Kopi Luwak ਜੀ ਬੜਾ ਇੱਕ ਇੰਟਰਸਟਿੰਗ ਜੀ ਕਾਫੀ ਹੈ। ਸਿਰਫ ਕੋਪੀ ਲੁਵਾਕ ਨਹੀਂ ਹੈ, ਹੋਰ ਵੀ ਬੜੇ ਨੇ। ਇੱਕ ਆਉਂਦੀ ਹੈ ਜਾਕੂ ਬਰਡ, ਸੇਮ ਕਨਸੈਪਟ ਹੈ। ਕੀ ਹੁੰਦਾ ਹੈ, ਸਾਡੇ ਨਾ ਸਟਮਕ ਦੇ ਵਿੱਚ ਹੁੰਦੀ ਹੈ ਐਸਿਡਸ, ਅਤੇ ਇੱਦਾਂ ਹੀ ਇੱਕ ਕੈਟ ਦੀ ਬਰੀਡ ਹੈ ਜਿਹਨੂੰ ਕੌਫੀ ਬੀਨਸ ਪਹਿਲਾਂ ਖਵਾਏ ਜਾਂਦੇ ਆ, ਠੀਕ ਹੈ।
ਹਾਂ,
ਫਿਰ ਸਵੇਰੇ ਅਗਲੇ ਦਿਨ ਜਾਂ ਜਦੋਂ ਮਰਜ਼ੀ ਉਹਦੇ ਵੇਸਟ ਦੇ ਵਿੱਚੋਂ, ਠੀਕ ਹੈ, ਉਹ ਕਲੈਕਟ ਕੀਤੀ ਜਾਂਦੀ ਹੈ ਕੌਫੀ ਬੀਨਸ, ਉਹਨੂੰ ਵਾਸ਼ ਕਰਕੇ ਉਹਦੀ ਐਸਿਡਿਟੀ ਵਧਾਉਣ ਲਈ ਬੇਸਿਕਲੀ,
ਠੀਕ ਹੈ।
ਕਿਉਂਕਿ ਸਟਮਚ ਦੇ ਜਿਹੜੇ ਐਸਿਡ ਨੇ ਉਹ ਕੌਫੀ ਬੀਨ ਨੂੰ ਜੇ ਹੋਰ ਐਸਿਡਿਕ ਕਰ ਦੇਣ, ਕਿਉਂਕਿ ਨਾ ਹਰ ਕੌਫੀ ਮੈਂ ਤੁਹਾਨੂੰ ਦੱਸ ਰਿਹਾ, arabica, ਰੋਬਸਟਾ, ਇਹਨਾਂ ਦੇ ਡਿਫਰੈਂਟ ਡਿਫਰੈਂਟ Features ਨੇ, ਅਤੇ ਕਿਸ ਫੀਚਰ ਨੂੰ ਐਸਿਡਿਟੀ ਨਾਲ ਤੁਸੀਂ ਇਨਕਰੀਜ਼ ਕਰ ਸਕਦੇ ਹੋ, ਕਿਸ ਨੂੰ ਤੁਸੀਂ ਰੋਸਟ ਕਰਕੇ ਇਨਕਰੀਜ਼ ਕਰ ਸਕਦੇ ਹੋ, ਮਤਲਬ ਬੜੇ ਫੈਕਟਰ ਨੇ।
ਵੇਰੀਏਸ਼ਨਸ ਹੈਗੇ ਆ। ਹੂੰ।
ਤਾਂ ਇਹ ਇਹ ਕੰਸੈਪਟ ਹੈ। ਅਤੇ ਮੈਂ ਹਜੇ ਪਿੱਛੇ ਮੈਂ ਤੁਹਾਨੂੰ ਦੱਸਿਆ, ਮੈਂ ਬਾਹਰ ਸੀਗਾ, ਮੈਂ ਪੀਤੀ ਹੈ ਅਤੇ ਮੈਂ ਲੈ ਕੇ ਵੀ ਆਇਆ ਕੌਫੀ। ਨੋਰਮਲ ਕੌਫੀ ਡਰਿੰਕਰ ਨੂੰ ਕੋਈ ਫਰਕ ਨਹੀਂ ਪਤਾ ਲੱਗੇਗਾ, ਕੋਈ ਫਰਕ ਨਹੀਂ ਪਤਾ ਲੱਗੇਗਾ।
ਨਹੀਂ ਪਤਾ ਚੱਲੇਗਾ।
ਜੇ ਤੁਸੀਂ ਬਹੁਤ ਜ਼ਿਆਦਾ ਹੋ ਇੱਕ ਚੀਜ਼ ਦੇ ਵਿੱਚ ਅਤੇ ਤੁਹਾਨੂੰ ਪਤਾ ਕਿ ਯਾਰ ਮੈਨੂੰ ਕੌਫੀ ਦਾ ਪਤਾ ਹੈ, ਮਤਲਬ ਮੈਨੂੰ ਨੌਲੇਜ ਹੈ, ਸਾਰੀ ਚੀਜ਼ ਤਾਂ ਕਿਸੇ ਨੂੰ ਵੀ ਨਹੀਂ ਪਤਾ, ਮੈਨੂੰ ਨੌਲੇਜ ਹੈ, ਤੁਸੀਂ ਸ਼ਾਇਦ ਡਿਫਰੈਂਸ ਲੱਭ ਲਓ ਸ਼ਾਇਦ।
ਹੂੰ ਹੂੰ
ਅਤੇ ਕੌਫੀ ਦਾ ਪ੍ਰਾਈਜ਼ ਇੱਦਾਂ ਕਿ ਤੁਸੀਂ ਹੈਰਾਨ ਹੋ ਜਾਓਗੇ ਸੋਚ ਕੇ, ਮਤਲਬ ਜੇ ਜੈਨੂਅਨ ਤਾਂ ਮਿਲਦੀ ਨਹੀਂ, ਜੇ ਤੁਸੀਂ ਕਿਤੋਂ ਜੈਨੂਅਨ ਪ੍ਰੋਕਿਉਰ ਕਰ ਵੀ ਦਿੱਤੀ, ਕਿਉਂਕਿ ਲੋਕਾਂ ਲਈ ਮਾਰਕੀਟਿੰਗ ਗਿਮਿਕ ਹੈ ਜੀ ਹੈ ਕਿ ਜੀ ਅਸੀਂ ਕੋਪੀ ਲੁਵਾਕ ਵੇਚ ਰਹੇ ਹਾਂ, ਪ੍ਰੋਕਿਉਰ ਕਰਨੀ ਕਾਈਂਡ ਆਫ ਤੁਸੀਂ ਲਾ ਕੇ ਚੱਲੋ ਪੋਸੀਬਲ ਨਹੀਂ ਹੈ, ਅਤੇ ਸੈਲ ਕਰਨੀ ਤਾਂ ਬਿਲਕੁਲ ਪੋਸੀਬਲ ਹੀ ਨਹੀਂ ਹੈ।
ਹੂੰ ਹੂੰ ਹੂੰ
ਤੁਸੀਂ ਆਪ ਦੇਖੋ, ਜੇ ਤੁਸੀਂ ਓਰੀਜਨਲੀ ਕੋਪੀ ਲੁਵਾਕ ਪੀਣ ਵੀ ਜਾਓਗੇ, ਮੈਂ ਪੀਤੀ ਉੱਥੇ, ਆਈ ਪੇਡ, ਮੈਂ ਅੱਠ ਹਜ਼ਾਰ ਰੁਪਏ ਦਾ ਇੱਕ ਕੱਪ ਪੀਤਾ, I N R, Singapore ਸੀਗਾ ਮੈਂ, ਅਤੇ ਉਹਨਾਂ ਦੀ ਇੱਕ ਸੌ ਦਸ ਪੰਦਰਾਂ ਡਾਲਰ ਦੀ ਸੀਗੀ ਸਿੰਗਾਪੁਰ ਡਾਲਰ, ਅਤੇ ਅਰਾਊਂਡ ਸੱਤ ਕੁ ਹਜ਼ਾਰ ਅੱਠ ਹਜ਼ਾਰ ਦੇ ਕੋਲ ਕੋਲ ਹੋਇਆ ਕੁਛ।
okay.
ਹੁਣ ਕੋਈ ਬੰਦਾ ਡੇਲੀ ਇੰਨੇ ਦੀ ਕੌਫੀ ਨਹੀਂ ਪੀ ਸਕਦਾ, ਤੁਸੀਂ ਢਾਈ ਲੱਖ ਦੀ ਕੌਫੀ ਨਹੀਂ ਪੀ ਸਕਦੇ ਮਹੀਨੇ ਦੇ ਵਿੱਚ, ਠੀਕ ਹੈ।
ਹੂੰ। ਓਬਵੀਅਸਲੀ।
ਅਤੇ ਉਹ ਕਸਟਮਰ ਨੂੰ ਵੇਚਣੀ ਉਹ ਸਭ ਕੁਛ, ਇੱਕ ਵਾਰੀ ਮੈਂ ਟਰਾਈ ਕਰਨੀ ਸੀ, ਮੈਂ ਟਰਾਈ ਕਰ ਲਈ, ਮੈਂ ਆਪਣੇ ਲਈ ਬੀਨਸ ਲੈ ਕੇ ਵੀ ਆਇਆ, ਅਤੇ ਉਹਨਾਂ ਦੀ ਕੋਸਟ ਵੀ ਬਹੁਤ ਜ਼ਿਆਦਾ ਹੁੰਦੀ ਹੈ।
ਹੂੰ।
ਤੁਸੀਂ ਜੇ ਸੌ ਗ੍ਰਾਮ ਬੀਨਸ ਵੀ ਲੈਣੇ ਹੈ, ਤੁਸੀਂ ਲਾ ਕੇ ਚੱਲੋ ਪੰਦਰਾਂ ਸੋਲਾਂ ਹਜ਼ਾਰ ਦੇ ਨੇ ਸੌ ਗ੍ਰਾਮ, ਅਤੇ ਡੇਢ ਲੱਖ ਰੁਪਏ ਕਿੱਲੋ। ਅਤੇ ਕੰਸੈਪਟ ਇਹੀ ਹੈ। ਇੱਦਾਂ ਦਾ ਹੀ ਇੱਕ ਹੋਰ ਕੰਸੈਪਟ ਹੈ ਜਾਕੂ ਬਰਡ, ਉਹ ਵੀ ਸੇਮ ਕੰਸੈਪਟ ਹੈ।
ਓਕੇ।
ਉਹ ਬਰਡ ਨੂੰ ਪਹਿਲਾਂ ਬੀਨਸ ਖਵਾਈਦੇ ਆ, ਫਿਰ ਵੇਟ ਕਰੀਦਾ, ਉਹ ਸਟਮਕ ਦੇ ਐਸਿਡਸ ਦੇ ਨਾਲ ਐਸਿਡਿਕ ਹੁੰਦੀ ਹੈ ਉਹ, ਅਤੇ ਫਿਰ ਅਗਲੇ ਦਿਨ ਬਰਡਸ ਦੀ ਵੇਸਟ ਤੋਂ ਉਹਨੂੰ ਇਕੱਠਾ ਕਰੀਦਾ, ਵਾਸ਼ ਕਰੀਦਾ, ਰੋਸਟ ਕਰੀਦਾ। ਇਹ ਸਾਰਾ ਕੰਸੈਪਟ ਹੈ।
ਅੱਛਾ।
ਮਤਲਬ ਇਹਦਾ ਮਤਲਬ ਕਿ ਜਿਹੜੇ ਇੰਨੇ ਇੰਨੇ ਸਾਰੇ ਬ੍ਰਾਂਡਸ ਨੇ, ਉਹ ਮਤਲਬ ਇੰਨੇ ਨੋਰਮਲ ਬਜਟ ਦੇ ਵਿੱਚ ਹੀ ਨੋਰਮਲ ਬਜਟ ਦੇ ਵਿੱਚ ਹੀ ਜਾਂ ਉਸ ਤੋਂ ਥੋੜ੍ਹਾ ਜਿਹਾ ਵੱਧ 'ਤੇ ਹੀ ਜਿਹੜੇ ਕੋਪੀ ਲੁਵਾਕ ਕਹਿ ਕੇ ਵੇਚ ਰਹੇ ਨੇ, ਉਹ ਐਕਚੁਅਲ 'ਚ ਕੋਪੀ ਲੁਵਾਕ ਹੋ ਹੀ ਨਹੀਂ ਸਕਦੇ।
ਨਹੀਂ ਹੋ ਸਕਦੀ,
ਗੋਟ it.
ਨਹੀਂ ਹੋ ਸਕਦੀ,
ਕਿਉਂਕਿ ਉਹ ਇਕਨੋਮਿਕਲੀ ਸੈਂਸਿਵ ਵੀ ਨਹੀਂ ਬਣੇਗੀ, ਕਿਉਂਕਿ ਇੰਨਾ ਐਫਰਟ, ਇੰਨਾ ਸਭ ਕੁਛ ਉਹਦੇ 'ਤੇ ਲੱਗ ਰਿਹਾ।
ਨਹੀਂ ਬਣ ਸਕਦੀ ਨਾ। ਮੈਂ ਤੁਹਾਨੂੰ ਜੀ ਇੱਕ ਬੜੀ ਨੋਰਮਲ ਜੀ ਚੀਜ਼ ਹੈ, ਜੇ ਬੰਦਾ ਥੋੜ੍ਹਾ ਦਿਮਾਗ ਲਾਵੇ ਨਾ, ਆਪ ਵੀ ਡੀਕੋਡ ਕਰ ਸਕਦਾ। ਕੋਈ ਖਾਣ ਦੀ ਚੀਜ਼ ਹੈ, ਉਹਦੀ ਇੱਕ ਲਾਈਫ ਹੈ,
ਹੂੰ।
ਉਹਨੇ ਇੱਕ ਟਾਈਮ ਤੋਂ ਬਾਅਦ ਖਤਮ ਹੋ ਜਾਣਾ, ਠੀਕ ਹੈ। ਅੱਜ ਕੌਫੀ ਬੀਨ ਹੈ, ਲੋਕੀ ਕਹਿੰਦੇ ਮੈਂ ਪੰਜ ਮਹੀਨੇ ਤੋਂ ਯੂਜ਼ ਕਰ ਰਿਹਾ, ਸਾਰੀਆਂ ਗੱਲਾਂ ਕਰਨ ਨੂੰ ਤੁਸੀਂ ਪੰਜ ਸਾਲ ਬਾਅਦ ਵੀ ਯੂਜ਼ ਕਰ ਲਓ, ਬਟ ਇੱਕ ਲਾਈਫ ਹੈ। ਅਸੀਂ ਮੰਨਦੇ ਹਾਂ ਕੌਫੀ ਇੰਡਸਟਰੀ ਦੇ ਵਿੱਚ ਕੋਈ ਵੀ ਕੌਫੀ ਬੀਨ ਵੀਹ ਤੋਂ ਪੱਚੀ ਦਿਨਾਂ ਤੋਂ ਬਾਅਦ ਸਸਟੇਨ ਨਹੀਂ ਕਰ ਸਕਦਾ, ਆਪਣੀ ਸਾਰੀ ਪ੍ਰੋਪਰਟੀਜ਼ ਲੂਜ਼ ਕਰ ਜਾਏਗਾ, ਠੀਕ ਹੈ।
ਓਕੇ।
ਜਿਵੇਂ ਆਪਾਂ ਫਰੂਟ ਖਾਂਦੇ ਹਾਂ, ਤੁਸੀਂ ਐਪਲ ਖਾ ਰਹੇ ਹੋ, ਤੁਸੀਂ ਕਹੋਗੇ ਯਾਰ ਮੈਂ ਪੰਜ ਮਿੰਟ ਦੇ ਵਿੱਚ ਖਾ ਜਾ, ਮੈਂ ਪੰਜ ਛੇ ਬਾਈਟਾਂ ਲੈ ਕੇ ਫਿਰ ਰੱਖਤਾ, ਫਿਰ ਬੋਲੂੰਗੇ ਮੈਂ ਜੀ ਪਰਸੋਂ ਖਾਊਂਗਾ, ਉਹ ਹੋ ਹੀ ਨਹੀਂ ਸਕਦਾ ਨਾ, ਉਹਨੇ ਤਾਂ ਖਰਾਬ ਹੋ ਜਾਣਾ।
ਹੂੰ।
ਇੱਦਾਂ ਹੀ ਕੌਫੀ ਬੀਨ ਹੈ। ਅਤੇ ਇੱਕ ਤਾਂ ਪਹਿਲੀ ਗੱਲ, ਤੁਸੀਂ ਕੋਪੀ ਲੁਵਾਕ ਸੋਰਸ ਕਰ ਰਹੇ ਹੋ, ਮੰਨ ਲਿਆ ਕਰ ਲਈ ਤੁਸੀਂ, ਤੁਸੀਂ ਉਹਨੂੰ ਪ੍ਰੋਸੈਸ ਵੀ ਕਰ ਲਿਆ, ਉਹਦੀ ਇੰਸਟੈਂਟ ਕੌਫੀ ਵੀ ਬਣਾ ਲਈ ਮੰਨ ਲਓ, ਠੀਕ ਹੈ। ਪਹਿਲੀ ਗੱਲ, ਜਾਂ ਤਾਂ ਕੌਫੀ ਦਾ ਪ੍ਰਾਈਸ ਹੋਊਗਾ ਫਿਰ ਬਹੁਤ ਜ਼ਿਆਦਾ ਅਤੇ ਪ੍ਰੋਕਿਉਰਮੈਂਟ ਦੇ ਵਿੱਚ ਵੇਸਟੇਜ ਬਹੁਤ ਜ਼ਿਆਦਾ ਹੈ। ਇੰਨੀ ਐਕਸਪੈਂਸਿਵ ਚੀਜ਼ ਦੀ ਵੇਸਟੇਜ ਤੁਸੀਂ ਕਿੱਦਾਂ ਅਫੋਰਡ ਕਰ ਸਕਦੇ ਹੋ?
ਅਫੋਰਡ ਹੀ ਨਹੀਂ ਕਰ ਸਕਦੇ।
ਮਤਲਬ ਮੈਂ ਵਰਲਡ ਦੇ ਜਿਹੜੇ ਟੋਪ ਮੋਸਟ ਕਾਫੀ ਬ੍ਰਾਂਡਸ ਨੇ, ਆਪਣਾ STARBUCKS ਹੋ ਗਿਆ, ਟਿਮ ਹੋਰਟਨਸ ਹੋ ਗਿਆ, ਕਾਫੀ ਬੀਨ ਟੀ ਲੀਫ ਹੋ ਗਿਆ, ਠੀਕ ਹੈ, ਲਵਾਜ਼ਾ ਗਰੁੱਪ ਹੋ ਗਿਆ, ਠੀਕ ਹੈ, ਮੈਂ ਇਹਨਾਂ ਦੀ ਕੋਈ ਕੋਪੀ ਲੁਵਾਕ ਨਹੀਂ ਸੁਣੀ, ਬਲਕਿ ਇਹ ਸਭ ਤੋਂ ਜ਼ਿਆਦਾ ਤੁਸੀਂ ਕਹਿ ਲਓ ਫਾਈਨੈਂਸ਼ੀਅਲੀ ਸਟੇਬਲ ਕੰਪਨੀਜ਼ ਨੇ ਕੌਫੀ ਦੇ ਵਿੱਚ, ਰਾਈਟ।
ਹੂੰ। ਹੂੰ। ਹੂੰ।
ਜੇ ਇਹ ਨਹੀਂ ਕਰ ਪਾਏ, ਦੂਜਾ ਬੰਦਾ ਕਿਵੇਂ ਕਰ ਸਕਦਾ?
ਤਾਂ ਮਤਲਬ ਇਹਨਾਂ ਨਾਲੋਂ ਸੈਂਸ ਨਹੀਂ ਬਣਦੀ ਸੀ।
ਮਤਲਬ ਸੈਂਸ ਨਹੀਂ ਬਣਦੀ ਆ। ਤੁਸੀਂ ਕਦੇ ਤੁਸੀਂ ਬੁਲਾ ਕੇ ਕੋਈ ਥੋੜ੍ਹਾ ਜਿਹਾ ਪੋਰਸ਼ਨ, ਜਿਵੇਂ ਹੁਣ ਮੈਂ ਤੁਹਾਨੂੰ ਇਨਵਾਈਟ ਕਰਾਂ ਜੀ, ਤੁਸੀਂ ਮੇਰੇ ਕੋਲ ਆਓ, ਮੈਂ ਤੁਹਾਨੂੰ ਕੋਪੀ ਲੁਵਾਕ ਟੇਸਟ ਕਰਾਉਣਾ, ਮੈਂ ਤੁਹਾਨੂੰ ਟੇਸਟ ਕਰਾ ਸਕਦਾ, ਠੀਕ ਹੈ।
ਹੂੰ।
ਬਟ ਫॉर ਮੀ ਆਲਸੋ, ਜੇ ਮੇਰੇ ਕੋਲ ਦਿਨ ਦੇ ਪੰਜ ਸੌ ਕਸਟਮਰ ਆ ਰਿਹਾ, ਮੈਂ ਉਹਦੇ ਹਿਸਾਬ ਨਾਲ ਜੇ ਸਟਾਕ ਕਰਕੇ ਰੱਖ ਲੂੰਗਾ ਕੋਪੀ ਲੁਵਾਕ, ਜੇ ਲੱਗੀ ਇੱਕ ਵੀ ਨਹੀਂ, ਕੌਣ ਪੀਏਗਾ ਅੱਠ ਹਜ਼ਾਰ ਰੁਪਏ ਦਾ ਕੱਪ?
ਹੂੰ।
ਤੁਸੀਂ ਆਪ ਦੱਸੋ।
ਹੂੰ। Make sense.
ਤਾਂ ਉਹ ਇਕਨੋਮਿਕਲੀ ਵੀ ਨਹੀਂ ਵਾਇਬਲ ਰਹਿੰਦੀ ਚੀਜ਼, ਅਤੇ ਪ੍ਰੋਕਿਉਰਮੈਂਟ ਵੈਸੇ ਹੀ ਔਖੀ ਹੈ, ਇੰਡੀਆ ਦੇ ਵਿੱਚ ਤਾਂ ਹੈ ਨਹੀਂ।
ਹੂੰ। ਹੂੰ।
ਤੁਸੀਂ ਕਰੋਗੇ ਇੰਪੋਰਟ, ਉਹਦਾ ਟਰਾਂਸਪੋਰਟ, ਜਿੰਨੀ ਦੇਰ 'ਚ ਆਉਣਾ ਉਹ ਵੈਸੇ ਹੀ ਵਿਚਾਰੀ ਪੱਚੀ ਤੀਹ ਦਿਨ ਪੁਰਾਣੀ ਹੋ ਜਾਣੀ ਹੈ।
ਹੂੰ। ਹੂੰ।
ਉਸ ਤੋਂ ਬਾਅਦ ਆਪ ਵੀ ਸਟੋਰ ਕਰੋਗੇ, ਕੁਝ ਖਰਾਬ ਹੋ ਗਿਆ, ਚਾ ਬਾਈ ਚਾਂਸ ਦਸ ਪਰਸੈਂਟ ਖਰਾਬ ਹੋ ਗਈ, ਉਹ ਦਸ ਪੁਆਇੰਟ ਦਸ ਪਰਸੈਂਟ ਹੀ ਬਹੁਤ ਜ਼ਿਆਦਾ ਵੈਲਿਊ ਹੋਲਡ ਕਰ ਜਾਂਦੀ ਹੈ।
ਹੂੰ। ਹੂੰ।
ਤਾਂ ਉਹ ਚੀਜ਼ ਕਲੇਮ ਮੈਨੂੰ ਤਾਂ ਨਹੀਂ ਲੱਗਦਾ। ਜੇ ਕੋਈ ਸਪੈਸ਼ਲਟੀ ਮੰਗਵਾ ਰਹੇ ਨੇ ਕਿ ਥੋੜ੍ਹਾ ਬੈਚ ਮੰਗਵਾਇਆ, ਹਾਂ ਉਹ ਬਿਲਕੁਲ ਪੋਸੀਬਲ ਹੈ।